ਤੇ ਬੜਾ ਮਾਣ ਮਹਿਸੂਸ ਹੁੰਦਾ ਵੀ ਸਭ ਤੋਂ ਪਹਿਲਾਂ ਕੋਸ਼ਕ ਘਾਂਟੀ ਹੋਈ ਸੀ ਜੇ ਸਭ ਤੋਂ ਪਹਿਲੀ ਪੰਚਾਇਤ ਆ ਜਿਹੜੀ ਪੰਜਾਬ ਦੀ ਮੇਰੇ ਵਿਧਾਨ ਸਭਾ ਹਲਕੇ ਸਮਰਾਲੇ ਚੋਂ ਚੁਣੀ ਗਈ ਆ ਤੇ ਮਾਣ ਮਹਿਸੂਸ ਕਰਦੇ ਆ ਪੁਰੀਆਂ ਪਿੰਡ ਦੀ ਪੰਚਾਇਤ ਗੁਰਵਜਨ ਸਿੰਘ ਸਰਪੰਚ ਬਣੇ ਨੇ ਤੇ ਜਿਹੜਾ ਹੌਕਾ ਦਿੱਤਾ ਸੀਗਾ ਸਰਕਾਰ ਨੇ ਵੀ ਐ ਕਿ ਉਹ ਤੜੇਬੰਦੀਆਂ ਨਹੀਂ ਕਰਨੀ ਹੈਗੇ ਆ ਪਿਆਰ ਮੁਹੱਬਤ ਦੇ ਨਾਲ ਸੰਮਤੀਆਂ ਵੱਧ ਤੋਂ ਵੱਧ ਕਰਤੇ ਐ ਐਲਾਨ ਵੀ ਕੀਤਾ ਵੀ 5 ਲੱਖ ਰੁਪਇਆ ਜੇ ਕੋਈ ਸਹਿਮਤੀ ਹੁੰਦੀ ਹੈ ਕਿਸੇ ਪਿੰਡ ਦੇ ਵੀ ਸਰਪੰਚ ਦੇ ਉੱਪਰ ਤਾਂ 5 ਲੱਖ ਰੁਪਇਆ ਸਰਕਾਰ ਦੋਵੇਗੀ ਤੇ ਉਹ ਸਾਰੀ ਚੀਜ਼ ਨੂੰ ਸੋਚ ਵਿਚਾਰ ਕੇ ਬੜਾ ਮਾਣ ਮਹਿਸੂਸ ਕਰਦਾ ਵੀ ਜਦੋਂ ਹੁਣ ਲੋਕ ਪਿੰਡਾਂ ਵਿੱਚ ਸਹਿਮਤੀਆਂ ਕਰ ਲੱਗ ਰਹੇ ਨੇ ਪੰਜਾਬ ਦੇ ਵਿੱਚ ਮੈਂ ਜੇ ਗੱਲ ਕਰਾਂ ਵਿਧਾਨ ਸਭਾ ਹਲਕੇ ਸਮਰਾਲੇ ਤਾਂ ਹੁਣ ਤੱਕ ਲਗਭਗ 24 ਤੋਂ ਉੱਪਰ ਜਿਹੜੀ ਸਹਿਮਤੀ ਨਾਲ ਜਿਹੜੀਆਂ ਪੰਚਾਇਤਾਂ ਚੁਣੀਆਂ ਚੁਣੀਆਂ ਜਾ ਚੁੱਕੀਆਂ ਹਨ ਕਿ ਲਗਭਗ 200 ਤੋਂ ਕਿਹ ਪਿੰਡ ਆ ਆਪਣੇ ਤੇ ਪਰ ਜਿਵੇਂ ਦੇਖੀਏ ਮੈਂ ਜਿਵੇਂ ਤੁਸੀਂ ਉਹ ਗੱਲ ਕੀਤੀ ਵਿੱਚ ਕੋਸ਼ਿਸ਼ ਇਹ ਬੜਾ ਦੋ ਤਿੰਨ ਦਿਨੇ ਹੋਏ ਨੇ ਹਜੇ ਟਾਈਮ ਪਿਆ ਤੇ ਇੱਕ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਇੱਕ ਸਹਿਮਤੀ ਹੋ ਕੇ ਗਈ ਹੈ ਇੱਕ ਪਿੰਡ ਦੀ ਬਦਸ ਬਾਲਕਿਸ ਬਰਲੇ ਤੋਂ ਤੇ ਮੈਂ ਬੜਾ ਮਾਣ ਨਾਲ ਕਹਿ ਸਕਦਾ ਵੀ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਜਿਹੜਾ ਇਹ ਇੱਕ ਬੱਡੀ ਬਿਲਕੁਲ ਦੀ ਕਹਿ ਸਕਦਾ ਵੀ ਸਮਰਾਲੇ ਦੇ ਜਿਹੜੇ ਹਲਕੇ ਦੇ ਵਿੱਚ ਸਹਿਮਤੀਆਂ ਹੋਣਗੀਆਂ ਤੇ ਵੱਧ ਤੋਂ ਵੱਧ ਪੰਚਾਇਤਾਂ ਬਣਾਉਂਗੇ ਅਸੀਂ ਪੰਜਾਬ ਦੇ ਸਰਕਾਰ ਨੇ ਸਨੇਹਾ ਦਿੱਤਾ ਦੇਖੋ ਸਰਕਾਰ ਨੇ ਦਾ ਨਾਮਈ ਰਾਸ਼ੀ ਆ ਉਹਦਾ ਇੱਕ ਜੇ 5 ਲੱਖ ਦੀ ਪਾ ਗੱਲ ਕਰਦੇ ਆ ਪਰ ਲੋਕਾਂ ਨੂੰ ਜਿਹੜਾ ਜੋੜਨ ਲਈ ਕਿਹਾ ਲੋਕਾਂ ਨੂੰ ਕਿਹਾ ਵੀ ਤੁਸੀਂ ਭਾਈਚਾਰੇ ਦੀ ਸਾਂਝ ਬਣਾਈ ਰੱਖਣੀ ਆ ਉਹਨਾਂ ਨੂੰ ਸਤਿਕਾਰ ਕੀਤਾ ਪੰਜਾਬ ਦੇ ਲੋਕ ਨੇ ਤੇ ਬੜਾ ਮਾਣ ਨਾਲ ਮੈਂ ਉਹੀ ਮਹਿਸੂਸ ਕਰਾਂ ਮੈਂ ਬੜਾ ਮਾਣ ਮਹਿਸੂਸ ਕਰਦਾ ਵੀ ਜੇ ਵੱਧ ਤੋਂ ਵੱਧ ਪੰਚਾਇਤਾਂ ਦੀ ਗੱਲ ਕਰਾਂ ਤਾਂ ਮੇਰੇ ਵਿਧਾਨ ਸਭਾ ਹਲਕੇ 'ਚ ਬਣ ਰਹੀਆਂ ਤੇ ਸਭ ਤੋਂ ਪਹਿਲੀ ਪੰਚਾਇਤ ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਬਣੀ ਆ ਉਹ ਮੇਰੇ ਵਿਧਾਨ ਸਭਾ ਹਲਕੇ 'ਚੋਂ ਟੱਪੀਆਂ ਪਿੰਡ ਦੀ ਬਣੀ ਆ ਤੇ ਬੜੀ ਖੁਸ਼ੀ ਹੁੰਦੀ ਆ ਮੈਨੂੰ ਦੇਖੋ ਬੜੇ ਮਾਣ ਨਾਲ ਕਹਿ ਸਕਦਾ ਕਿ ਪਹਿਚਾ ਤਾਂ ਵੀ 5-5 ਲੱਖ ਰੁਪਏ ਇਹ ਤਾਂ ਬੱਕਰੀ ਗੱਲ ਆ ਉਸ ਤੋਂ ਵੱਧ ਵੀ ਜਿੰਨਾ ਵੀ ਕੰਮ ਕਰਾਉਣਗੇ ਬੜਾ ਮਤਲਬ ਮੈਂ ਖੁਦ ਬੜਾ ਆਨੰਦ ਮਹਿਸੂਸ ਕਰੂੰਗਾ ਕਿ ਉਹ ਨਵੀਂ ਸਾਰੀ ਟੀਮ ਆਉਣੀ ਆ ਨਵੇਂ ਸਰਪੰਚ ਆਉਣੇ ਨੇ ਖੁਦ ਸੀ ਨਵੇਂ ਆਏ ਆ ਤੇ ਉਹਨਾਂ ਨਾਲ ਮੈਨੂੰ ਵੀ ਬੜਾ ਮਨ ਦੇ ਵਿੱਚ ਆਉ ਆ ਵੀ ਕਦੋਂ ਪੰਚਾਇਤਾਂ ਬਣ ਤੇ ਕਦੋਂ ਰਲ ਕੇ ਅਸੀਂ ਕੰਮ ਕਰੀਏ ਤੇ ਵੱਧ ਤੋਂ ਵੱਧ ਪੰਜਾਬ ਦੀ ਗੱਲ ਕਰੀਏ ਜੇ ਅੱਜ ਪਸਮਰਾਲੇ ਹਲਕੇ ਦੀ ਗੱਲ ਕਰੀਏ ਉਹਨੂੰ ਕੁਸ਼ਾਲੀ ਵੱਲ ਲੋ ਜੀ ਸਮੂਹ ਨਗਰ ਨਿਵਾਸੀ ਸੰਗਠਨ ਦਾ ਮੈਨੂੰ ਇਸ ਮਨ ਦੇ ਵਿੱਚ ਸਰਪੰਚੀ ਦਾ ਮਾਣ ਦਾ ਸ਼ਿੰਗਾਰ ਲਈ ਮੈਂ ਤਾਂ ਬਹੁਤ ਧੰਨਵਾਦ ਕਰਦਾ ਪੈਣ ਦੇ ਨਾਲ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਨਸ਼ਿਆਂ ਦੇ ਰੋਗ ਲਾਈ ਜਾ ਰਹੀ ਹੈਗੀ ਜੋ ਪੇ ਸਾਡੇ ਬੱਚਿਆਂ ਨੂੰ ਨੌਜਵਾਨਾਂ ਨੂੰ ਬੜਾ ਕੌਮ ਦੇ ਨਾਲ ਮਸ਼ਹੂਰ ਕਰਦਾ। ਤਾਂ ਇਹ ਦੇ ਨਾਲ ਤੇ ਇਹ ਕੋਈ ਸਰਕਾਰ ਕੋਈ ਨਾ ਕੋਈ ਬੱਚਿਆਂ ਦਾ ਉਹ ਰੁਕਿਆ ਜਾਉਂਦਾ ਕਿ ਨਸ਼ਾ ਖਤਮ ਕਰਾਂਗੇ। ਉਹ ਤੋਂ ਬਾਅਦ ਸਾਫ ਤੋਂ ਮੂਰੀ ਇੰਡੀਆ ਨੇ ਜੀ ਸੇਫ ਤੋਂ ਸੇਫ ਸਹੂਲਤਾਂ ਤੇ ਐਜੂਕੇਸ਼ਨ ਸਾਡੇ ਖੁਦ ਨੂੰ ਤੇ ਸਾਨੂੰ ਬੜੀ ਖੁਸ਼ੀ ਹੋਈ ਪਿੰਡ ਦੇ ਵਿੱਚ ਸਾਡੇ ਆਰਮੀ ਦੇ ਅਫਸਰ ਖਿਲਾਫ ਦਲੇਲ ਸਿੰਘ ਜੀ ਕਰਨ ਸਾਹਿਬ ਜਿਨ੍ਹਾਂ ਨੇ ਆ ਕੇ ਪਿੰਡ ਨੂੰ ਸੇਫ ਦੇ ਕੇ ਸਾਰਾ ਕੰਮ ਕਰਵਾਇਆ ਜੀ ਅਸੀਂ ਇਹਨਾਂ ਨੇ ਬੜੇ ਧੰਨਵਾਦੀ ਹਾਂ ਔਰ ਅਸੀਂ ਇੰਨਾ ਦੀ ਸੇਧ ਨਾਲੇ ਅੱਗੇ ਵੀ ਪਿੰਡ ਦੇ ਵਿੱਚ ਜੋ ਸਾਨੂੰ ਸਿਆਣੇ ਪਿੰਡ ਦੇ ਮੋਹਰਮਤ ਦੇ ਲੋਕ ਜਿੱਦਾਂ ਨੇ ਕੰਮਕਾਰ ਨੂੰ ਕਹਿਣਗੇ ਅਸੀਂ ਮੁੰਡੇ ਹੁਕੇ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਸਾਰੇ ਕੰਮ ਪ੍ਰਵਾਨ ਦੇ ਵਿੱਚ ਆਪਣੀ ਭੂਮਿਕਾ ਸਥਾਨ ਰੱਖਾ ਲਈਏ ਦੇਖੋ ਜੀ ਸਮਾਨ ਦੇ ਵਿੱਚ ਚਾੜਹੀਏ ਜੀ ਸਾਡਾ ਜਿਹੜਾ ਪਿੰਡ ਹੈ ਇੱਕ ਨਮੂਨੇ ਦਾ ਪਿੰਡ ਬਣੇ ਅਸੀਂ ਦਿੱਲੀ ਸੋਸ਼ਲ ਮੀਡੀਆ ਤੇ ਦੇਖਦੇ ਆ ਵੀ ਫਲਾਣੇ ਪਿੰਡ ਜਿੰਦਾ ਹੋ ਗਿਆ ਉਦਾਂ ਹੋ ਗਿਆ ਜੀ ਉਹਨਾਂ ਨੂੰ ਦੇਖ ਕੇ ਆਪਣੇ ਮਨ ਦੇ ਵਿੱਚ ਵੀ ਇਹ ਗੱਲ ਆਈ ਆ ਵੀ ਕਿਉਂਕਿ ਸਾਡਾ ਪਿੰਡ ਵੀ ਕਿਉਂ ਨਾ ਇੰਝ ਦਾ ਬਣਾਇਆ ਜਾਵੇ ਪਰਮਾਤਮਾ ਦੀ ਕਿਰਪਾ ਹੋਈ ਆ ਤੇ ਸਾਰੀ ਹੀ ਜਿਹੜੀ ਪੰਚਾਇਤ ਆ ਬਹੁਤ ਵਧੀਆ ਪਿੰਡ ਦੇ ਲੋਕਾਂ ਨੇ ਚੁਣੀ ਹੈ ਜੀ ਔਰ ਕਿੱਥੇ ਤੱਕ ਰਹੀ ਸਾਨੂੰ ਤੁਦਾਰੀ ਸਾਹਿਬ ਵੀ ਗੈਰ ਕਰਕੇ ਸਭ ਤੋਂ ਬਿਨਾ ਪਹਿਲਾਂ ਸਾਨੂੰ ਪਤਾ ਲੱਗਿਆ ਪੀਸੀ ਸਾਹਿਬ ਐਡੀਸੀ ਐਮਐਲਏ ਸਾਹਿਬ ਕੋਲ ਜਾਏ ਚਲੋ ਉਹ ਕਹਿੰਦੇ ਮਤੀ ਨਹੀਂ ਪੈ ਸਕੇ ਤਾਂ ਕਰਕੇ ਅਸੀਂ ਥੋੜਾ ਕਰੀਏ ਹੱਲ ਜੀ ਅਸੀਂ ਇਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਜਿੰਨਾ ਸਭ ਤੋਂ ਵੱਧ ਤੋਂ ਵੱਧ ਪਿੰਡ ਦੇ ਵਿੱਚ ਅਸੀਂ ਜੋ ਵੀ ਕੰਮ ਸਾਡੇ ਪਿੰਡ ਦਾ ਤਾਂ ਬਹੁਤ ਕੰਮ ਢੂੰਢੇ ਪੈ ਲਈ ਜੀ ਅਸੀਂ ਸਾਰੇ ਪੈਲਟ ਦੇ ਅਧਾਰ ਤੇ ਕਰਾਂਗੇ ਜਿੱਥੇ ਜੀਬ ਚ ਪੈਸੇ ਲਾਉਣ ਦੀ ਲੋੜ ਪਈ ਜੀ ਅਸੀਂ ਪਿੱਛੇ ਨਹੀਂ ਹਟਾਂਗੇ ਧੱਕੇ ਹੁੰਦੇ ਆਪਣੇ ਜੀਬ ਤੋਂ ਪੈਸੇ ਦੀ ਬਾਪ ਕਿਰਪਾ ਦੇ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਸਾਡੇ ਕਲਕਤ ਸੇਹ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ ਜੇਕਰ ਸਾਡੇ ਪਿੰਡ ਦੀ ਗੱਲ ਕੀਤੀ ਜਾਵੇ ਤੇ ਸਾਡੇ ਇਤਿਹਾਸ ਜਿਹੜਾ ਆਪਣੇ ਆਪ ਤੋਂ ਵਿੱਚ ਬਹੁਤ ਵੱਡਾ ਆ ਜਿਵੇਂ ਕਿ ਵਰਲਡ ਵਾਰ 1 ਦੇ ਵਿੱਚ ਸਾਡੇ ਪਿੰਡ ਤੋਂ ਤਕਰੀਬਨ 25 ਫੌਜੀ ਸੀਗੇ ਜੋ ਵਰਲਡ ਵਾਰ 1 ਦੇ ਵਿੱਚ ਜਿਨ੍ਹਾਂ ਨੇ ਆਪਣੀ ਸਮਰਦਿਤ ਕੀਤੀ ਸੀ ਤੇ ਉਸ ਤੋਂ ਬਾਅਦ ਤਿੰਨ ਆਜ਼ਾਦੀ ਘੁਲਾਕੀਆਂ ਨੇ ਸਾਡੇ ਪਿੰਡ ਦੇ ਵਿੱਚੋਂ ਤੇ ਜੇਕਰ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਕਰਨਲ ਸਾਹਿਬ ਤਿੰਨ ਤਿੰਨ ਕਰਨਲ ਨੇ ਸਾਡੇ ਪਿੰਡ ਦੇ ਤੇ ਬਹੁਤ ਜ਼ਿਆਦਾ ਗਣਤੀ ਆ ਮਾਸਟਰਾਂ ਦੀ ਬਹੁਤ ਜ਼ਿਆਦਾ ਗਣਤੀ ਆ ਫੌਜੀ ਵੀ ਨਾਲ ਤੇ ਜਿਹੜੀ ਸਰਬਸੰਮਤੀ ਦੇ ਨਾਲ ਇਹਨਾਂ ਨੇ ਸਾਨੂੰ ਚੁਣਿਆ ਆ ਪੰਚਾਇਤ ਨੂੰ ਪੂਰੀ ਲ ਚੁਣਿਆ ਆ ਤੇ ਅਸੀਂ ਪੰਚਾਇਤ ਵੱਲੋਂ ਵਾਅਦਾ ਕਰਦੇ ਆ ਕਿ ਜਿਹੜੇ ਵੀ ਪਿੰਡ ਦੇ ਕੰਮ ਸੀਗੇ ਵਿਚਾਲੇ ਰੁਕੇ ਹੋਏ ਨੇ ਉਹਨਾਂ ਨੂੰ ਅਸੀਂ ਅੱਗੇ ਤੋਰਾਂਗੇ ਤੇ ਨਵੇਂ ਕੰਮ ਜਿਹੜੇ ਹੈਗੇ ਨੇ ਉਹ ਵੀ ਕਰਾਂਗੇ ਤੇ ਜਿਹੜੇ ਕੰਮ ਹੋਏ ਹੋਏ ਨੇ ਉਹਨਾਂ ਨੂੰ ਅਪਡੇਟ ਕਰਨ ਦੀ ਕੋਸ਼ਿਸ਼ ਕਰਾਂਗੇ